ਸੂਟ ਤੇ 500 ਦੇ ਦੋ ਦਵਾਂਗੇ ਦਵਾਂਗੇ, ਨਾਲ ਦੇਣਗੇ 50 ਰੁਪਏ ਦੀ ਕੁੜਤੀ। ਉਹ ਕਿਸੇ ਕੋ ਦੇ ਨਹੀਂ ਹੋਣੀ। ਆਹ ਦੇਖੋ ਕੁੜਤੀਆਂ, 50 ਰੁਪਏ ਦੀ ਕੁੜਤੀ ਕਿਸੇ ਨੇ ਦੇਣੀ। ਆਹ ਵੇਖੋ ਪਲਾਜੋ ਸੂਟ, ਜਿਹੜਾ ਬਾਜ਼ਾਰਾਂ 'ਚ 5-5, 6-600 ਦੇ ਤੁਸੀਂ ਲੈਂਦੇ ਹੋ, ਇੱਥੇ ਦਵਾਂਗੇ 100 ਰੁਪਏ ਦਾ।
ਤੁਹਾਨੂੰ ਦੇਣ ਲੱਗਿਆ ਵੱਡੀ ਆਫਰ ਦੁਪੱਟੇ ਤੇ, 100 ਰੁਪਏ ਦੇ ਚਾਰ ਦੁਪੱਟੇ, 100 ਰੁਪਏ ਦੇ ਚਾਰ ਦੁਪੱਟੇ। ਰੰਗ ਦੇਖੀ ਚਲੋ ਕੱਲਾ ਕੱਲਾ। ਤੁਹਾਨੂੰ ਆ 100 ਰੁਪਏ ਦੇ ਚਾਰ ਦੁਪੱਟੇ ਦੇ ਕੇ ਤੋਰ ਦੇਣਾ Matu Shree Dastar ਨੇ।
ਆਹ ਦੇਖੋ ਪੂਰੀ ਕਿੰਗ ਸਾਈਜ਼ ਦੀ ਬੈੱਡ ਸ਼ੀਟ। ਉਹ ਬੈੱਡ ਸ਼ੀਟ ਦਾ ਤੇ ਰੇਟ ਸੁਣ ਕੇ ਤੁਹਾਡੇ ਉੱਡ ਜਾਣੇ ਨੇ ਹੋਸ਼। ਇਹ ਦੇਣੀ ਆ 500 ਦੀਆਂ ਦੋ, 500 ਦੀਆਂ ਦੋ।
ਲਓ ਜੀ, ਵੱਡੀਆਂ ਚਾਦਰਾਂ ਵੀ ਤੁਹਾਨੂੰ ਦੇ ਦਿਆਂਗੇ 500 ਦੀਆਂ ਦੋ, 500 ਦੀਆਂ ਦੋ। ਵੱਡੀ ਆਫਰ ਲੱਗੀ ਹੋਈ ਆ Matu Shree Dastar, ਤੁਸੀਂ ਆਉਣਾ। ਲਓ ਜੀ, Matu Shree Dastar ਨੇ ਗਰਮੀਆਂ ਉੱਪਰ ਕੱਢ ਦਿੱਤੇ ਆਫਰ ਸੂਟਾਂ ਦੇ। ਕਹਿੰਦੇ ਤੁਹਾਨੂੰ 500 ਦੇ ਦੇ ਦਿਆਂਗੇ ਦੋ ਸੂਟ, 500 ਦੇ ਦੇ ਦਿਆਂਗੇ ਦੋ ਸੂਟ।
ਆਹ ਸੂਟਾਂ ਦੇ ਡਿਜ਼ਾਈਨ ਵੇਖ ਲਓ, ਜਿਹੜਾ ਬਾਜ਼ਾਰਾਂ 'ਚ 7-7, 8-800 'ਚ ਤੁਹਾਨੂੰ ਦੇਣਾ, ਇੱਥੇ ਮਿਲ ਜਾਣੇ ਨੇ 1000 ਦੇ ਦੋ, 1000 ਦੇ। 30 ਮਾਰਚ ਤੱਕ, 31 ਮਾਰਚ ਤੱਕ ਲੈ ਲਓ ਫਾਇਦੇ, ਉਹ ਆਪਣੀਆਂ ਜੇਬਾਂ ਬਚਾ ਲਓ। ਉਹ ਜਿਹੜੇ ਬਾਜ਼ਾਰਾਂ 'ਚ ਸੂਟ ਮਿਲਣੇ ਨੇ ਤੁਹਾਨੂੰ 1000 1000, 15-1500 ਦੇ, ਅਸੀਂ 6-700 ਰੁਪਏ ਦੇ ਦੇ ਦੇਣੇ ਤੁਹਾਨੂੰ। 700 ਦੇ ਦੋ, 1400 ਦੇ ਦੋ, 1500 ਦੇ ਦੋ।
ਆਹਾ।
ਮੈਂ ਕਿਹਾ ਸੂਟਾਂ ਦੀ ਡਿਜ਼ਾਈਨਿੰਗ ਵੇਖ ਲਓ, ਆ ਮੈਚਿੰਗ ਸੂਟ ਇਦਾਂ ਦੇ ਕਿਸੇ ਨੇ ਨਹੀਂ ਦੇਣੇ ਤੁਹਾਨੂੰ।